ਪੰਜਾਬ ਦੇ ਵੱਖ-ਵੱਖ ਇਲਾਕੇ ਬਾੜ੍ਹ ਦੀ ਚਪੇਟ ਵਿੱਚ ਆਏ ਹੋਏ ਹਨ, ਜਿਸ ਦੇ ਚਲਦਿਆਂ ਅਨੇਕਾਂ ਲੋਕ ਘਰੋਂ ਬੇਘਰ ਹੋ ਗਏ ਨੇ। ਕੁਦਰਤ ਦੀ ਮਾਰ ਪੰਜਾਬ ਅਤੇ ਹਿਮਾਚਲ ਦੇ ਵਿੱਚ ਵੇਖਣ ਨੂੰ ਮਿਲੀ, ਜਿੱਥੇ ਅਨੇਕਾਂ ਲੋਕਾਂ ਨੂੰ ਰਾਤੋਂ ਰਾਤ ਆਪਣੇ ਘਰ ਛੱਡਣੇ ਪਏ। ਰੈਸਕਿਊ ਆਪਰੇਸ਼ਨ ਜਾਰੀ ਹਨ ਔਰ ਇਸ ਵੇਲੇ ਦੀ ਵੱਡੀ ਖਬਰ Sultanpur Lodhi ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਾੜ੍ਹ ਪ੍ਰਭਾਵਿਤ ਲੋਕਾਂ ਨੂੰ ਰੈਸਕਿਊ ਕਰਨ ਦੌਰਾਨ ਐਸਡੀਆਰਐਫ ਟੀਮ ਨੂੰ ਇੱਕ ਡੈੱਡ ਬਾਡੀ ਮਿਲੀ। ਸਬ ਇੰਸਪੈਕਟਰ ਦਾ ਕਹਿਣਾ ਆ ਕਿ ਇਹ ਬਾਡੀ ਪਿੱਛੋਂ ਕਿਤੋਂ ਰੁੜਦੀ ਆ ਰਹੀ ਸੀ। ਜਦੋਂ ਉਹਨਾਂ ਦਾ ਗੁਰਦੁਆਰੇ ਦੇ ਕੋਲ ਰੈਸਕਿਊ ਆਪਰੇਸ਼ਨ ਦੇ ਦੌਰਾਨ ਧਿਆਨ ਪਿਆ ਤੇ ਉਹਨਾਂ ਨੇ ਡੈੱਡ ਬਾਡੀ ਨੂੰ ਫੜਿਆ ਅਤੇ ਮ੍ਰਿਤਕ ਦੇਹ ਨੂੰ Sultanpur Lodhi ਦੇ ਪੁਲਿਸ ਵਿਭਾਗ ਨੂੰ ਸੌਂਪ ਦਿੱਤਾ ਗਿਆ, ਤਾਂ ਜੋ ਇਸ ਲਾਵਾਰਿਸ ਲਾਸ਼ ਦੇ ਪਰਿਵਾਰਕ ਜੀ ਜਦੋਂ ਇਹਨੂੰ ਲੱਭਣ ਆਉਣ ਤੇ ਸੰਪਰਕ ਕਰ ਸਕਣ।
ਮੈਂ ਸਬ ਇੰਸਪੈਕਟਰ ਦੀਪਕ ਕੁਮਾਰ, ਐਸਡੀਆਰਐਫ ਇੰਚਾਰਜ। ਇਹ ਬੋਡੀ ਮੈਨੂੰ ਬਾਊਪੁਰ ਗੁਰਦੁਆਰਾ ਦੇ ਲਾਗੇ ਮਿਲੀ। ਮੈਨੂੰ ਉੱਥੇ ਦੇ ਗ੍ਰਾਮ ਪੰਚਾਇਤ ਜਿਹੜੇ ਸੈਕਟਰੀ ਸਾਹਿਬ ਹਨ, ਉਹਨਾਂ ਨੇ ਫੋਨ ਕੀਤਾ ਕਿ ਇਹਦੇ ਡੈਡ ਬੋਡੀ ਬਹਿ ਕੇ ਆਈ ਹੈ। ਮੈਨੂੰ ਐਸਡੀਐਮ ਮੈਡਮ ਨੇ ਕਿਹਾ ਇਹਨੂੰ ਜਲਦੀ ਤੋਂ ਜਲਦੀ ਰਿਕਵਰੀ ਕਰਕੇ ਇਹਨੂੰ ਪੁਲਿਸ ਦੇ ਹਵਾਲੇ ਕੀਤਾ ਜਾਵੇ, ਤਾਂ ਮੈਂ ਰਿਕਵਰੀ ਕਰ ਲਿਆ। ਹੁਣ ਇੱਥੇ ਦੇ ਐਸਐਚਓ, ਕਬੀਰਪੁਰ ਦੇ ਐਸਐਚਓ ਨੂੰ ਉਹਨਾਂ ਦੇ ਹਵਾਲੇ ਕਰਨ ਲੱਗਾ ਬੋਡੀ।
ਲਾਸ਼ ਦੇ ਹਾਲਾਤ ਕੀ ਨੇ?
ਹਾਲਾਤ ਦੇ ਬਹੁਤ ਬੁਰੀ ਹਾਲਾਤ ਹੈ। ਇਹ ਪਤਾ ਨਹੀਂ ਕਿੱਥੋਂ ਪਿੱਛੋਂ ਕਿਸ ਬਹਿ ਕੇ ਆਈ ਹੈ, ਕਿੱਥੋਂ ਆਈ ਹੈ, ਆਪਾਂ ਨੂੰ ਨਹੀਂ ਪਤਾ। ਮੈਂ ਐਸਐਚਓ ਕਬੀਰਪੁਰ ਨੂੰ ਹੈਂਡਓਵਰ ਕਰਨ ਲੱਗਾ।
ਮਾਮਲਾ ਇਦਾਂ, ਇੱਥੋਂ ਨਾ ਬਾਬੂਪੁਰ ਪਿੰਡ ਦੇ ਲਾਗੇ ਇੱਕ ਪਿੰਡ ਆਪਣੇ ਅਮਰੀਕ ਸਿੰਘ ਦਾ ਡੇਰਾ ਜੀ, ਉੱਥੋਂ ਇਹ ਰੁੜ ਕੇ ਪਤਾ ਨਹੀਂ ਆਈ ਆ। ਉੱਥੋਂ ਫੋਨ ਆਇਆ ਹੈਗਾ ਆਪਣੇ ਇੱਥੇ ਤੇ ਉਹਨਾਂ ਸਾਨੂੰ ਦੱਸਿਆ ਤੇ ਉਹ ਆਪਣੇ ਬੰਦੇ ਜਿਹੜੀ ਟੀਮ ਆਈ ਹੋਈ ਆ, ਉਹ ਕੱਢ ਕੇ ਲੈ ਕੇ ਆਏ ਆ ਡੈਡ ਬੋਡੀ।
ਸ਼ਨਾਖਤ ਹੋਈ ਇਹਦੀ ਹਾਲੇ?
ਨਹੀਂ, ਸ਼ਨਾਖਤ ਅਸੀਂ 72 ਘੰਟੇ ਨੂੰ ਰੱਖਾਂਗੇ ਆਪਣੇ ਸਰਕਾਰੀ ਹਸਪਤਾਲ Sultanpur Lodhi ਮੋਚਰੀ ਦੇ ਵਿੱਚ ਤੇ ਇਹਦੇ ਇਸ਼ਤਿਹਾਰ ਜਾਰੀ ਕਰਾਵਾਂਗੇ ਤੇ ਅਖਬਾਰਾਂ ਦੇ ਵਿੱਚ ਦਵਾਂਗੇ ਤੇ ਫਿਰ ਜੇ ਕੋਈ ਨਾ ਇਹਦਾ ਵਾਲੀ ਵਾਰਸ ਆਇਆ ਤੇ ਅਸੀਂ ਇਹਦਾ ਪੋਸਟਮਾਰਟਮ ਕਰਾ ਕੇ ਸੰਸਕਾਰ ਕਰਾਵਾਂਗੇ।
ਆਹੋ, ਮੈਂ ਉਦੋਂ ਉਹਨਾਂ ਨੂੰ ਕਹਿੰਦਾ ਸੀਗਾ ਵੀ ਨਾ ਇਹਨਾਂ ਨੂੰ ਖਾਲੀ ਕਰਾਓ।
ਭਾਜੀ, ਮਾੜਾ ਜਿਹਾ ਇੱਧਰ ਨੂੰ ਹੋ ਜਾ, ਗੱਡੀ ਪਿੱਛੇ ਬੈਕ ਕਰਨ ਲੱਗੇ। ਭਾਜੀ, ਮਾੜਾ ਪਿੱਛੇ ਨੂੰ ਹੋ ਜਾ। ਸਲੀਮ, ਕੀ ਹੋ ਗਿਆ?